ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ, ਜ਼ਿਗ ਜ਼ੈਗ ਡਿਜ਼ਾਈਨ। ਆਪਣਾ ਚਾਹੇ ਇਹਨੂੰ ਬਾਰਡਰ ਦੇ ਤੌਰ ਤੇ ਬਣਾਓ, ਚਾਹੇ ਇਹਨੂੰ ਪੂਰੇ ਪ੍ਰੋਜੈਕਟ ਤੇ ਬਣਾਓ, ਚਾਹੇ ਆਪਾਂ ਬੇਬੀ ਫਰਾਕ ਬਣਾਉਣੀ ਆ ਤਾਂ ਉਹਦੇ ਲਈ ਵੀ ਜਿਹੜਾ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਆ। ਚਾਹੇ ਇਹਨੂੰ ਚੌੜਾਈ ਵਿੱਚ ਬਣਾ ਕੇ ਇਸ ਨੂੰ ਇਸ ਤਰ੍ਹਾਂ ਚੌੜਾਈ ਵਿੱਚ ਜਿੰਨਾ ਤੁਸੀਂ ਰੱਖਣਾ ਚਾਹੁੰਦੇ ਆ, ਪੰਜ ਇੰਚ, ਚਾਰ ਇੰਚ ਜਾਂ ਜ਼ਿਆਦਾ, ਉਸ ਤੋਂ ਬਾਅਦ ਉੱਪਰ ਜਿਹੜਾ ਕੋਈ ਵੀ ਤੁਸੀਂ ਡਿਜ਼ਾਈਨ ਸੈੱਟ ਕਰਨਾ ਉਹ ਤੁਸੀਂ ਡਿਜ਼ਾਈਨ ਸੈੱਟ ਕਰ ਸਕਦੇ ਆ। ਕਿਸੇ ਕਿਸੇ ਵੀ ਤਰ੍ਹਾਂ ਇਸ ਡਿਜ਼ਾਈਨ ਨੂੰ ਆਪਾਂ ਬਣਾ ਸਕਦੇ ਹਾਂ, ਠੀਕ ਹੈ। ਜੇਕਰ ਬਾਰਡਰ ਦੇ ਤੌਰ ਤੇ ਬਣਾਉਂਗੇ ਤਾਂ ਇਸ ਤਰ੍ਹਾਂ ਜ਼ਿਗ ਜ਼ੈਗ ਬਾਰਡਰ ਡਿਜ਼ਾਈਨ ਬਣੂਗਾ, ਠੀਕ ਹੈ। ਸੋਲਾਂ ਸੋਲਾਂ ਕੁੰਡਿਆਂ ਤੇ ਡਿਜ਼ਾਈਨ ਹੈ, ਅੱਠ ਸਲਾਈਆਂ ਦਾ ਡਿਜ਼ਾਈਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਉਹ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਪਹਿਲਾਂ ਆਪਾਂ ਕੁੰਡੇ ਬਣਾ ਲੈਣੇ, ਇਸ ਤਰ੍ਹਾਂ ਕੁੰਡੇ ਸਿਲਾਈ ਉੱਪਰ ਪਾ ਲੈਣੇ। ਕਿਸੇ ਵੀ ਤਰ੍ਹਾਂ ਦੇ ਕੁੰਡੇ ਜੋ ਵੀ ਤੁਹਾਨੂੰ ਸੌਖੇ ਲੱਗਦੇ ਹੋਣ, ਡਿਜ਼ਾਈਨਰ ਕੁੰਡੇ ਜਾਂ ਸਿੰਪਲ ਕੁੰਡੇ, ਤੁਸੀਂ ਇਸ ਤਰ੍ਹਾਂ ਸਿਲਾਈ ਉੱਪਰ ਲੈ ਕੇ ਫਿਰ ਦੋ ਸਿਲਾਈਆਂ ਆਪਾਂ ਉਲਟੀਆਂ ਬਣਾ ਲੈਣੀਆਂ, ਇੱਕ ਸਿੱਧੇ ਪਾਸੇ ਤੋਂ ਉਲਟੀ ਤੇ ਇੱਕ ਉਲਟੇ ਪਾਸੇ ਤੋਂ ਉਲਟੀ। ਇਹਦੇ ਨਾਲ ਇੱਕ ਉਲਟੀ ਲਾਈਨ ਇਸ ਤਰ੍ਹਾਂ ਆ ਜੂਗੀ, ਠੀਕ ਹੈ। ਉਸ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆਪਾਂ ਸ਼ੁਰੂ ਇਸ ਤਰ੍ਹਾਂ ਕਰਾਂਗੇ। ਸੋਲਾਂ ਕੁੰਡਿਆਂ ਦਾ ਡਿਜ਼ਾਈਨ ਆ, ਤਿੰਨ ਕੁੰਡੇ ਆਪਾਂ ਵਾਧੂ ਲੈ ਲੈਣੇ, ਜਿਵੇਂ ਸੋਲਾਂ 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 ਇਸ ਤਰ੍ਹਾਂ ਕਰਕੇ ਜਿੰਨੇ ਵੀ ਆਪਾਂ ਨੂੰ ਆਪਣੇ ਪ੍ਰੋਜੈਕਟ ਲਈ ਕੁੰਡੇ ਚਾਹੀਦੇ ਹੋਣਗੇ, ਲਾਸਟ ਤੇ ਤਿੰਨ ਕੁੰਡੇ ਵਾਧੂ ਰੱਖ ਲੈਣੇ ਡਿਜ਼ਾਈਨ ਸੈੱਟ ਕਰਨ ਲਈ, ਠੀਕ ਹੈ। ਤਾਂ ਸੋਲਾਂ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਆ, ਪਹਿਲੀ ਸਿਲਾਈ ਇਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ ਇਸ ਤਰ੍ਹਾਂ ਸਿੱਧਾ ਬਣਾ ਲੈਣਾ ਕੁੰਡਾ। ਫਿਰ ਥ੍ਰੈਡ ਲਪੇਟ ਕੇ ਪਿੱਛੇ ਕਰਨਾ ਇਸ ਤਰ੍ਹਾਂ, ਠੀਕ ਹੈ। ਕੁੰਡਾ ਪਲਟ ਕੇ ਇਸ ਤਰ੍ਹਾਂ ਸਿੱਧਾ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਇਸ ਤਰ੍ਹਾਂ ਦੇਖੋ, ਠੀਕ ਹੈ। ਫਿਰ ਥ੍ਰੈਡ ਲਪੇਟ ਕੇ ਆਪਾਂ ਪਿੱਛੇ ਕਰਨਾ ਇਸ ਤਰ੍ਹਾਂ। ਫਿਰ ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਲੈਣਾ ਸਿੱਧਾ ਕੁੰਡਾ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਲਪੇਟ ਕੇ ਪਿੱਛੇ ਕਰ ਲੈਣਾ ਇਸ ਤਰ੍ਹਾਂ। ਥ੍ਰੈਡ ਇਸ ਤਰ੍ਹਾਂ ਪਿੱਛੇ ਕਰਕੇ ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ, ਠੀਕ ਹੈ। ਤਿੰਨ ਵਾਰ ਆਪਾਂ ਇਸ ਤਰ੍ਹਾਂ ਕੁੰਡੇ ਬਣਾਏ ਆ। ਜਿਹੜਾ ਕੁੰਡਾ ਆਪਣੇ ਕੋਲ ਘਟਦਾ ਸੀ ਉਹ ਜਦੋਂ ਆਪਾਂ ਥ੍ਰੈਡ ਘੁਮਾ ਕੇ ਪਿੱਛੇ ਕਰਦੇ ਹਾਂ ਤਾਂ ਪੂਰਾ ਹੋ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਲਪੇਟ ਕੇ ਪਿੱਛੇ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਜਿਹੜਾ ਵਿਚਾ ਤਿੰਨ ਕੁੰਡੇ ਆ ਇਹਨਾਂ ਚੋਂ ਵਿਚਾਲੜਾ ਕੁੰਡਾ ਆਪਾਂ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ, ਵਿਚਾਲੜਾ ਕੁੰਡਾ ਅੱਗੇ ਲੈ ਆਉਣਾ ਇਸ ਤਰ੍ਹਾਂ। ਫਿਰ ਆਪਾਂ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਲਪੇਟ ਕੇ ਆਪਾਂ ਪਿੱਛੇ ਕਰਨਾ।
ਜਾਂ ਆਪਾਂ ਇਸ ਤਰ੍ਹਾਂ ਅੱਗੇ ਕਰ ਲਾਂਗੇ ਥ੍ਰੈਡ ਨੂੰ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਾਂਗੇ ਅਗਲੀ ਸਾਈਡ ਤੋਂ ਸਿੱਧਾ, ਠੀਕ ਹੈ। ਇੱਕ ਵਾਰ ਫੇਰ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਠੀਕ ਹੈ, ਇਸ ਤਰ੍ਹਾਂ ਦੇਖੋ ਇਸ ਤਰ੍ਹਾਂ। ਫੇਰ ਥ੍ਰੈਡ ਲਪੇਟ ਕੇ ਪਿੱਛੇ ਕਰ ਦੇਣਾ ਇਸ ਤਰ੍ਹਾਂ। ਹੁਣ ਆਪਣੇ ਕੋਲ ਕੁੰਡੇ ਦੇਖੋ ਕਿੰਨੇ ਹੋ ਗਏ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ। ਥ੍ਰੈਡ ਲਪੇਟ ਕੇ ਪਿੱਛੇ ਕੀਤਾ, ਕੁੰਡਾ ਬਣ ਜਾਂਦਾ ਸੋਲਾਂ ਕੁੰਡਿਆਂ ਦਾ ਡਿਜ਼ਾਈਨ। ਪਹਿਲਾ ਕੁੰਡਾ ਵਾਧੂ ਕੁੰਡਾ ਛੱਡ ਕੇ ਇਹੀ ਸੋਲਾਂ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਤਾਂ ਠੀਕ ਹੈ। ਇਸ ਤਰ੍ਹਾਂ ਅੱਗੇ ਕੁੰਡਾ ਪਲਟ ਕੇ, ਸੌਰੀ, ਥ੍ਰੈਡ ਲਪੇਟ ਕੇ ਪਿੱਛੇ ਕੀਤਾ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਫੇਰ ਥ੍ਰੈਡ ਲਪੇਟ ਕੇ ਪਿੱਛੇ ਦੋ ਕੁੰਡਿਆਂ ਦਾ ਇੱਕ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਪਿੱਛੇ ਦੂਸਰੀ ਵਾਰ ਵੀ ਕੁੰਡਾ ਪਲਟ ਕੇ ਦੋ ਦਾ ਇੱਕ, ਥ੍ਰੈਡ ਲਪੇਟ ਕੇ ਪਿੱਛੇ ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਲਪੇਟ ਕੇ ਪਿੱਛੇ ਵਿਚਾਲੜਾ ਕੁੰਡਾ ਅੱਗੇ ਲੈ ਆਉਣਾ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ ਕੁੰਡਾ, ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਅਗਲੀ ਸਾਈਡ ਤੋਂ ਇੱਕ ਕੁੰਡਾ, ਥ੍ਰੈਡ ਅੱਗੇ, ਤੀਸਰੀ ਵਾਰ ਵੀ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਲਪੇਟ ਕੇ ਪਿੱਛੇ। ਹੁਣ ਇੱਥੇ ਆਪਣੇ ਸੋਲਾਂ ਕੁੰਡੇ ਹੋ ਗਏ। ਦੁਬਾਰਾ ਫਿਰ ਆਪਾਂ ਇਹੀ ਡਿਜ਼ਾਈਨ ਸ਼ੁਰੂ ਕਰ ਦੇਣਾ, ਠੀਕ ਹੈ। ਦੋ ਵਾਰ ਮੈਂ ਡਿਜ਼ਾਈਨ ਤੁਹਾਨੂੰ ਦੱਸਤਾ, ਤੀਸਰੀ ਵਾਰ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਣਾ। ਇੱਕ ਕੁੰਡਾ ਸਿੱਧਾ, ਡਿਜ਼ਾਈਨ ਸ਼ੁਰੂ ਹੋ ਜਾਂਦਾ। ਮੈਂ ਇੱਥੇ ਸਿਲਾਈ ਕੰਪਲੀਟ ਕਰਕੇ ਤੁਹਾਨੂੰ ਦਿਖਾਉਣੀ ਹੈ। ਦੇਖੋ, ਸਿਲਾਈ ਦੇ ਲਾਸਟ ਤੇ ਆ ਗਈ ਮੈਂ ਇਸ ਤਰ੍ਹਾਂ, ਤਾਂ ਥ੍ਰੈਡ ਅੱਗੇ ਕਰਕੇ ਦੋ ਕੁੰਡੇ ਆਪਣੇ ਸਿੱਧੇ ਬਣ ਜਾਣਗੇ ਇਸ ਤਰ੍ਹਾਂ, ਠੀਕ ਹੈ। ਇੱਕ ਵਾਧੂ ਕੁੰਡਾ, ਇੱਕ ਆਪਣਾ ਡਿਜ਼ਾਈਨ ਵਾਲਾ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਤਿੰਨ ਵਾਰ ਇੱਥੇ ਡਿਜ਼ਾਈਨ ਰਿਪੀਟ ਹੋਇਆ, ਸੋਲਾਂ ਕੁੰਡੇ, ਸੋਲਾਂ ਕੁੰਡੇ, ਸੋਲਾਂ ਕੁੰਡੇ ਇਸ ਤਰ੍ਹਾਂ। ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਇਹਦੀਆਂ ਉਲਟੀਆਂ ਹੀ ਬਣਾਉਣੀਆਂ, ਇਸ ਲਈ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਸਾਰੀ ਸਿਲਾਈ ਉਲਟੀ ਬਣੂਗੀ। ਇਸ ਤਰ੍ਹਾਂ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ।
ਦੋ ਸਲਾਈਆਂ ਕੰਪਲੀਟ ਹੋਣ ਤੋਂ ਬਾਅਦ ਆ ਗਈ ਆਪਣੀ ਤੀਸਰੀ ਸਿਲਾਈ। ਪਹਿਲਾ ਕੁੰਡਾ ਵਾਧੂ ਆ, ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਠੀਕ ਹੈ। ਫਿਰ ਥ੍ਰੈਡ ਅੱਗੇ ਕਰ ਲੈਣਾ ਆਪਣਾ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਸਿੱਧੇ ਆਉਣਗੇ, ਠੀਕ ਹੈ, ਇਸ ਤਰ੍ਹਾਂ। ਫਿਰ ਆਪਣਾ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ, ਜਿਹੜੇ ਆਪਣੇ ਇਹ ਤਿੰਨ ਕੁੰਡੇ ਇਹਨਾਂ ਦਾ ਇੱਕ ਬਣਾਉਣਾ। ਉਸੇ ਤਰ੍ਹਾਂ ਵਿਚਾਲੜਾ ਕੁੰਡਾ ਆਪਾਂ ਅੱਗੇ ਲੈ ਆਉਣਾ, ਬੈਕ ਸਾਈਡ ਤੋਂ ਤਿੰਨ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਪਿੱਛੇ ਹੀ ਰੱਖਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਸ ਤਰ੍ਹਾਂ, ਠੀਕ ਹੈ। ਹੁਣ ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਕਰਾਂਗੇ ਅੱਗੇ, ਫਿਰ ਆਪਾਂ ਬਣਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਛੇ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਤਿੰਨ ਕੁੰਡਿਆਂ ਦਾ ਫੇਰ ਇੱਕ ਕਰਾਂਗੇ ਇਸ ਤਰ੍ਹਾਂ ਬੈਕ ਸਾਈਡ ਤੋਂ। ਉਸ ਤੋਂ ਬਾਅਦ ਫਿਰ ਆਪਣੇ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਫਿਰ ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ।
ਥ੍ਰੈਡ ਪਿੱਛੇ, ਫੇਰ ਤਿੰਨ ਦਾ ਇੱਕ, ਕੁੰਡਾ ਪਲਟ ਕੇ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਇਸ ਤਰ੍ਹਾਂ, ਠੀਕ ਹੈ। ਫੇਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਥ੍ਰੈਡ ਅੱਗੇ, ਲਾਸਟ ਵਾਲੇ ਦੋ ਕੁੰਡੇ ਸਿੱਧੇ ਇਸ ਤਰ੍ਹਾਂ। ਸੋਲਾਂ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਬਣ ਕੇ ਆਇਆ, ਦੇਖੋ ਇਸ ਤਰ੍ਹਾਂ। ਇੱਕ ਵਾਰ ਮੈਂ ਫੇਰ ਤੁਹਾਨੂੰ ਦੱਸ ਦਿੰਦੀ ਹਾਂ, ਵਾਧੂ ਕੁੰਡਾ ਬਣਾਓ ਚਾਹੇ ਤਾਰੋ ਇਸ ਨੂੰ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇੱਥੋਂ ਆਪਣਾ ਡਿਜ਼ਾਈਨ ਸ਼ੁਰੂ ਹੋ ਜਾਂਦਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੋ, ਚਾਰ, ਛੇ ਕੁੰਡੇ ਸਿੱਧੇ, ਠੀਕ ਹੈ। ਛੇ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਤਿੰਨ ਕੁੰਡਿਆਂ ਦਾ ਇੱਕ, ਠੀਕ ਹੈ। ਫਿਰ ਦੋ, ਚਾਰ, ਛੇ ਕੁੰਡੇ ਸਿੱਧੇ ਇਸ ਤਰ੍ਹਾਂ। ਫਿਰ ਜਦੋਂ ਥ੍ਰੈਡ ਅੱਗੇ ਆ ਜਾਂਦਾ ਹੈ ਤਾਂ ਆਪਣੇ ਸੋਲਾਂ ਕੁੰਡੇ ਪੂਰੇ ਹੋ ਜਾਂਦੇ ਆ। ਫਿਰ ਇੱਕ ਕੁੰਡਾ ਸਿੱਧੇ ਤੋਂ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰ ਲੈਣੀ ਹੈ। ਚੌਥੀ ਸਿਲਾਈ ਸਾਰੀ ਉਲਟੀ। ਡਿਜ਼ਾਈਨ ਦੀ ਆ ਗਈ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਤਾਂ ਪੰਜਵੀਂ ਸਿਲਾਈ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਫਿਰ ਥ੍ਰੈਡ ਅੱਗੇ ਕਰਨਾ ਹੈ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਥ੍ਰੈਡ ਪਿੱਛੇ ਹੀ ਰੱਖਣਾ ਆਪਾਂ, ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ। ਉਸੇ ਤਰ੍ਹਾਂ ਵਿਚਾਲੜਾ ਕੁੰਡਾ ਅੱਗੇ ਲੈ ਆਉਣਾ ਇਸ ਤਰ੍ਹਾਂ, ਕੁੰਡਾ ਪਲਟ ਕੇ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ ਇਸ ਤਰ੍ਹਾਂ, ਠੀਕ ਹੈ। ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਇਸ ਤਰ੍ਹਾਂ, ਠੀਕ ਹੈ। ਹੁਣ ਇਸ ਤੋਂ ਬਾਅਦ ਥ੍ਰੈਡ ਅੱਗੇ ਕਰ ਲੈਣਾ ਇਸ ਤਰ੍ਹਾਂ। ਤਾਂ ਆਪਣੇ ਕੋਲੇ ਦੇਖੋ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ ਕੁੰਡੇ ਹੋ ਜਾਂਦੇ ਜਦੋਂ ਆਪਾਂ ਥ੍ਰੈਡ ਅੱਗੇ ਕਰਦੇ ਹਾਂ। ਦੁਬਾਰਾ ਫਿਰ ਇਹੀ ਡਿਜ਼ਾਈਨ ਆਪਣਾ ਸ਼ੁਰੂ ਹੋ ਜਾਂਦਾ। ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਥ੍ਰੈਡ ਪਿੱਛੇ ਹੀ ਰੱਖਣਾ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਉਸੇ ਤਰ੍ਹਾਂ ਕੁੰਡਾ ਪਲਟ ਕੇ ਇਸ ਤਰ੍ਹਾਂ। ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਇਸ ਤਰ੍ਹਾਂ।
ਫਿਰ ਥ੍ਰੈਡ ਅੱਗੇ ਕਰ ਲੈਣਾ। ਹੁਣ ਇੱਥੇ ਸੋਲਾਂ ਕੁੰਡੇ ਹੋ ਗਏ, ਦੁਬਾਰਾ ਫਿਰ ਡਿਜ਼ਾਈਨ ਸ਼ੁਰੂ ਹੋ ਜਾਣਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਸ ਤਰ੍ਹਾਂ। ਫਿਰ ਤਿੰਨ ਦਾ ਇੱਕ, ਉਚਾਲੜਾ ਕੁੰਡਾ ਉਸੇ ਤਰ੍ਹਾਂ ਪਲਟ ਕੇ ਅੱਗੇ ਲਿਆ ਕੇ ਤਿੰਨ ਕੁੰਡਿਆਂ ਦਾ ਇੱਕ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਲਾਸਟ ਤੇ ਉਸੇ ਤਰ੍ਹਾਂ ਜਾਲੀ ਬਣਾਵਾਂਗੇ, ਦੋ ਕੁੰਡੇ ਸਿੱਧੇ ਆ ਜਾਣਗੇ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਛੇਵੀਂ ਸਿਲਾਈ ਸਾਰੀ ਉਲਟੀ ਬਣਾ ਲੈਣੀ ਹੈ। ਛੇਵੀਂ ਸਿਲਾਈ ਉਲਟੀ ਬਣ ਗਈ, ਸੱਤਵੀਂ ਸਿਲਾਈ ਆ ਗਈ ਆਪਣੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਹੁਣ ਥ੍ਰੈਡ ਅੱਗੇ, ਇਹ ਕੁੰਡੇ ਸਿੱਧੇ ਤੋਂ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋ ਜਾਂਦਾ ਹੈ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਛੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਉਸੇ ਤਰ੍ਹਾਂ, ਥ੍ਰੈਡ ਪਿੱਛੇ ਰੱਖਣਾ, ਕੁੰਡਾ ਪਲਟ ਕੇ ਉਸੇ ਤਰ੍ਹਾਂ ਬਣਾਵਾਂਗੇ। ਬੈਕ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਥ੍ਰੈਡ ਅੱਗੇ ਕਰ ਲੈਣਾ। ਸੋਲਾਂ ਕੁੰਡੇ ਪੂਰੇ ਹੋ ਗਏ, ਡਿਜ਼ਾਈਨ ਦੁਬਾਰਾ ਸ਼ੁਰੂ ਹੋਊਗਾ ਆਪਣਾ। ਇੱਕ ਕੁੰਡਾ ਸਿੱਧਾ ਉਸੇ ਤਰ੍ਹਾਂ, ਥ੍ਰੈਡ ਅੱਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਇੱਕ ਬਣੂਗਾ, ਬੈਕ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣੂਗਾ, ਫਿਰ ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਥ੍ਰੈਡ ਅੱਗੇ, ਸੋਲਾਂ ਕੁੰਡੇ ਹੋ ਜਾਂਦੇ ਇੱਥੇ ਆਪਣੇ। ਡਿਜ਼ਾਈਨ ਦੁਬਾਰਾ ਸ਼ੁਰੂ ਹੋਊਗਾ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਤਿੰਨ ਕੁੰਡਿਆਂ ਦਾ ਫੇਰ ਇੱਕ ਬਣਾਵਾਂਗੇ ਉਸੇ ਤਰ੍ਹਾਂ ਹੀ, ਇਸ ਤਰ੍ਹਾਂ। ਫਿਰ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ, ਲਾਸਟ ਤੇ ਜਾਲੀ ਬਣਾ ਕੇ ਦੋ ਕੁੰਡੇ ਸਿੱਧੇ, ਠੀਕ ਹੈ, ਇਸ ਤਰ੍ਹਾਂ। ਅੱਠਵੀਂ ਸਿਲਾਈ ਸਾਰੀ ਉਲਟੀ ਬਣਾ ਲਾਂਗੇ।
ਲਓ ਜੀ, ਅੱਠ ਸਲਾਈਆਂ ਆਪਾਂ ਡਿਜ਼ਾਈਨ ਦੀਆਂ ਕੰਪਲੀਟ ਕਰ ਲਈਆਂ। ਤਾਂ ਇਸ ਤਰ੍ਹਾਂ ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਇਆ, ਜਿਗ ਜ਼ੈਗ ਡਿਜ਼ਾਈਨ ਬਣਿਆ। ਚਾਹੇ ਇਹਨੂੰ ਬਾਰਡਰ ਦੇ ਤੌਰ ਤੇ ਬਣਾ ਲਓ ਤੁਸੀਂ, ਚਾਹੇ ਇਹਨੂੰ ਸਾਰੇ ਪ੍ਰੋਜੈਕਟ ਤੇ ਬਣਾ ਲਓ, ਇਹੀ ਅੱਠ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਦੇਖੋ ਵੈਸੇ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਚਾਰ ਸਲਾਈਆਂ ਦਾ ਹੀ ਹੈ। ਦੇਖੋ ਪਹਿਲੀ ਸਿਲਾਈ ਬਣਾਈ, ਫਿਰ ਦੂਸਰੀ ਉਲਟੀ ਬਣਾਈ, ਤੀਸਰੀ ਸਿਲਾਈ ਬਣਾਈ, ਚੌਥੀ ਉਲਟੀ ਬਣਾਈ, ਫਿਰ ਪੰਜਵੀਂ ਸਿਲਾਈ ਤੀਸਰੀ ਦੀ ਤਰ੍ਹਾਂ ਬਣਾਈ, ਠੀਕ ਹੈ, ਛੇਵੀਂ ਉਲਟੀ, ਸੱਤਵੀਂ ਸਿਲਾਈ ਫਿਰ ਤੀਸਰੀ ਸਿਲਾਈ ਦੀ ਤਰ੍ਹਾਂ ਬਣਾਈ, ਅੱਠਵੀਂ ਉਲਟੀ। ਇਸ ਤਰ੍ਹਾਂ ਤੀਸਰੀ ਸਿਲਾਈ ਨੂੰ ਆਪਾਂ ਜਿਹੜਾ ਇੱਥੇ ਦੋ ਵਾਰ ਫਿਰ ਰਿਪੀਟ ਕੀਤਾ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਇਆ। ਅੱਠ ਸਲਾਈਆਂ 'ਚ ਕੰਪਲੀਟ ਹੋ ਗਿਆ। ਹੁਣ ਜਦੋਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ, ਮੈਂ ਤੁਹਾਨੂੰ ਜਿਹੜਾ ਡਿਜ਼ਾਈਨ ਹੈ ਸ਼ੁਰੂ ਕਰਕੇ ਦਿਖਾ ਦਿੰਦੀ ਹਾਂ ਇੱਕ ਵਾਰ। ਦੇਖੋ ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ। ਸੋਲਾਂ ਸੋਲਾਂ ਕੁੰਡਿਆਂ ਤੇ ਡਿਜ਼ਾਈਨ ਉਸੇ ਤਰ੍ਹਾਂ ਰਿਪੀਟ ਹੋਊਗਾ। ਮੈਂ ਤੁਹਾਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਕੇ ਦਿਖਾ ਦਿੰਦੀ ਹਾਂ, ਠੀਕ ਹੈ। ਇੱਕ ਇੱਕ ਉਤਾਰ ਕੇ ਇੱਕ ਸਿੱਧਾ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰ ਲੈਣਾ, ਚਾਹੇ ਘੁਮਾ ਕੇ ਪਿੱਛੇ ਕਰ ਲਓ, ਚਾਹੇ ਥ੍ਰੈਡ ਅੱਗੇ ਕਰ ਲਿਓ, ਤੁਹਾਡੀ ਆਪਣੀ ਮਰਜ਼ੀ। ਜਾਲੀ ਬਣਾਉਣੀ ਆ ਆਪਾਂ ਇੱਥੇ, ਠੀਕ ਹੈ। ਕੁੰਡਾ ਪਲਟ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ, ਕੁੰਡਾ ਪਲਟ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾਉਣਾ। ਥ੍ਰੈਡ ਅੱਗੇ, ਕੁੰਡਾ ਪਲਟ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਤਿੰਨ ਵਾਰ ਆਪਾਂ ਇਸੇ ਤਰ੍ਹਾਂ ਕਰਨਾ, ਠੀਕ ਹੈ। ਉਸ ਤੋਂ ਬਾਅਦ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਗਈ ਹੈ ਡਿਜ਼ਾਈਨ ਦੀ। ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਸੌਰੀ ਇੱਥੇ ਆਪਾਂ ਜਾਲੀ ਬਣਾਵਾਂਗੇ ਪਹਿਲਾਂ, ਠੀਕ ਹੈ। ਤਿੰਨ ਕੁੰਡਿਆਂ ਦਾ ਇੱਕ ਬਣਾਉਣ ਤੋਂ ਪਹਿਲਾਂ ਆਪਾਂ ਬਣਾਵਾਂਗੇ ਜਾਲੀ, ਫਿਰ ਉਸ ਤੋਂ ਬਾਅਦ ਵਿਚਾਲੜਾ ਕੁੰਡਾ ਅੱਗੇ ਲੈ ਕੇ ਤਿੰਨ ਦਾ ਇੱਕ ਬਣਾਉਣਾ। ਇਸ ਤੋਂ ਪਹਿਲਾਂ ਆਪਾਂ ਜਾਲੀ ਬਣਾਉਣੀ ਹੈ, ਕਿਉਂਕਿ ਪਹਿਲੀ ਸਿਲਾਈ ਸ਼ੁਰੂ ਹੋਈ ਹੈ ਡਿਜ਼ਾਈਨ ਦੀ। ਤਿੰਨ ਦਾ ਇੱਕ ਇਸ ਤਰ੍ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ ਇਸ ਤਰ੍ਹਾਂ, ਇੱਕ ਵਾਰ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਦੂਸਰੀ ਵਾਰ ਥ੍ਰੈਡ ਅੱਗੇ, ਦੋ ਕੁੰਡਿਆਂ ਦਾ ਇੱਕ, ਤੀਸਰੀ ਵਾਰ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਸੋਲਾਂ ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਸ਼ੁਰੂ ਹੋ ਜਾਣਾ ਇਹੀ ਸੋਲਾਂ ਕੁੰਡਿਆਂ ਦਾ, ਠੀਕ ਹੈ। ਇੱਕ ਸਿੱਧਾ ਇਸ ਤਰ੍ਹਾਂ, ਥ੍ਰੈਡ ਅੱਗੇ ਤਿੰਨ ਵਾਰ ਉਸੇ ਤਰ੍ਹਾਂ, ਠੀਕ ਹੈ। ਕੁੰਡਾ ਪਲਟ ਕੇ ਫਿਰ ਦੂਸਰੀ ਵਾਰ ਦੂਸਰੀ ਵਾਰ ਕੁੰਡਾ ਪਲਟ ਕੇ, ਫਿਰ ਤੀਸਰੀ ਵਾਰ ਕੁੰਡਾ ਪਲਟ ਕੇ, ਤਿੰਨ ਜਾਲੀਆਂ ਹੋ ਜਾਣਗੀਆਂ। ਫਿਰ ਥ੍ਰੈਡ ਅੱਗੇ ਤਿੰਨ ਦਾ ਇੱਕ, ਥ੍ਰੈਡ ਅੱਗੇ ਦੋ ਦਾ ਇੱਕ, ਅੱਗੇ ਤੋਂ ਥ੍ਰੈਡ ਅੱਗੇ ਦੋ ਦਾ ਇੱਕ, ਥ੍ਰੈਡ ਅੱਗੇ ਦੋ ਦਾ ਇੱਕ, ਥ੍ਰੈਡ ਅੱਗੇ ਇੱਕ, ਸਿੱਧਾ। ਇਸ ਤਰ੍ਹਾਂ ਸੋਲਾਂ ਸੋਲਾਂ ਕੁੰਡੇ ਆਪਾਂ ਬਣਾਉਂਦੇ ਜਾਣਾ। ਪਹਿਲੀ ਸਿਲਾਈ ਮੈਂ ਦੁਬਾਰਾ ਰਿਪੀਟ ਕਰਕੇ ਦਿਖਾਤੀ, ਠੀਕ ਹੈ। ਇਸ ਤਰ੍ਹਾਂ ਆਪਣਾ ਡਿਜ਼ਾਈਨ ਤੁਸੀਂ ਦੁਬਾਰਾ ਸ਼ੁਰੂ ਕਰ ਲੈਣਾ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।